ਦੇਸ਼ ਵਿੱਚ 547 ਕਰੋੜ ਦਾ ਨਸ਼ਾ ਬਰਾਮਦ ਕੀਤਾ ਗਿਆ ਹੈ। ਜੀ ਹਾਂ, ਪਿਛਲੇ ਕੁਝ ਸਮੇਂ ਦੇ ਵਿੱਚ ਇਹ ਇੱਕ ਸਭ ਤੋਂ ਵੱਡੀ ਖੇਪ ਮੰਨੀ ਜਾ ਰਹੀ ਹੈ, ਜਿਸ ਦਾ ਕਿ ਖੁਲਾਸਾ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਕਿ ਉਹਨਾਂ ਨੇ ਟਵੀਟ ਰਾਹੀਂ ਜਾਣਕਾਰੀ ਦਿੱਤੀ ਕਿ ਇਹ ਸਾਰਾ ਘਪਲਾ ਇਸ ਦੇਸ਼ 'ਚ ਹੋ ਰਿਹਾ ਸੀ ਔਰ ਇਸ ਦਾ ਸਭ ਤੋਂ ਵੱਡਾ ਸੈਂਟਰ ਅੰਮ੍ਰਿਤਸਰ ਸੀਗਾ। ਆਖਿਰਕਾਰ ਅੰਮ੍ਰਿਤਸਰ ਹੀ ਕਿਉਂ? ਅਗਰ ਦਵਾਈਆਂ ਹਿਮਾਚਲ ਅਤੇ ਹੋਰ ਸੂਬਿਆਂ 'ਚ ਬਣਦੀ ਹੈ, ਪਰ ਅੰਮ੍ਰਿਤਸਰ 'ਚ ਕਿਉਂ? ਦਰਅਸਲ ਇਹਦੀ ਸਪਲਾਈ ਇੱਕ ਬਹੁਤ ਵੱਡੇ ਪੱਧਰ ਤੇ ਅੰਮ੍ਰਿਤਸਰ 'ਚ ਕੀਤੀ ਜਾਂਦੀ ਹੈ। ਸਭ ਤੋਂ ਪਹਿਲੇ ਅਸੀਂ ਪੂਰੇ ਇਸ ਘਟਨਾਕ੍ਰਮ ਬਾਰੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਆਖਿਰਕਾਰ ਇਹ ਚੱਲਦਾ ਕਿਵੇਂ ਹੈ। ਉੱਤਰਾਖੰਡ, ਹਿਮਾਚਲ, ਦਿੱਲੀ ਅਤੇ ਪੰਜਾਬ, ਇਹ ਚਾਰ ਸੂਬੇ ਨੇ ਜਿਹਦੇ ਵਿੱਚ ਇੱਕ ਬਹੁਤ ਵੱਡਾ ਨੈਕਸਸ ਪਿਛਲੇ ਕੁਝ ਸਮੇਂ 'ਚ ਚੱਲ ਰਿਹਾ ਹੈ, ਕਿਉਂਕਿ ਵੱਡੇ ਪੱਧਰ ਤੇ ਦਵਾਈਆਂ ਦਾ ਨਿਰਮਾਣ ਜਿਹੜਾ ਹੈ ਉਹ ਹਿਮਾਚਲ ਅਤੇ ਉੱਤਰਾਖੰਡ ਦੇ ਵਿੱਚ ਕੀਤਾ ਜਾਂਦਾ ਹੈ ਔਰ ਉਸ ਦੇ ਜਿਹੜੇ ਸਪਲਾਇਰ ਨੇ ਉਹ ਦਿੱਲੀ 'ਚ ਬੈਠੇ ਨੇ। ਦਿੱਲੀ ਦੇ ਵਿੱਚ ਜਦੋਂ ਸਪਲਾਈ ਕਰਦੇ ਨੇ ਤਾਂ ਉਸ ਤੋਂ ਬਾਅਦ ਉਹ ਦੇਸ਼ ਭਰ 'ਚ ਜਾਂਦੇ ਨੇ, ਲੇਕਿਨ ਬੀਤੇ ਕੁਝ ਸਮੇਂ ਦੇ ਵਿੱਚ ਦਿੱਲੀ ਦੇ ਵਿੱਚ ਕੁਝ ਵੱਡੀ ਕੰਪਨੀਆਂ ਦੇ ਜਿਹੜੇ ਲਾਇਸੈਂਸ ਸੀ ਉਹ ਰੱਦ ਕਰ ਦਿੱਤੇ ਗਏ ਸਨ, ਤਾਂ ਉਸ ਤੋਂ ਬਾਅਦ ਦੂਜੇ ਸੂਬਿਆਂ 'ਚ ਆ ਕੇ ਉਹਨਾਂ ਦੇ ਲਾਇਸੈਂਸ ਨਵੇਂ ਤਿਆਰ ਕੀਤੇ ਜਾਂਦੇ ਨੇ ਤੇ ਫਰਜ਼ੀ ਕੰਪਨੀਆਂ ਕ੍ਰੀਏਟ ਕਰਕੇ ਜਿਹੜਾ ਹੈ ਇਸ ਕਾਰੋਬਾਰ ਨੂੰ ਕੀਤਾ ਜਾਂਦਾ ਹੈ। ਇਸ ਦੀ ਸ਼ੁਰੂਆਤ ਅੱਜ ਨਹੀਂ ਹੋਈ, ਬਲਕਿ ਪਿਛਲੇ 4 ਮਹੀਨੇ ਪਹਿਲੇ ਤਕਰੀਬਨ 5000 ਗੋਲੀਆਂ ਜਿਹੜੀਆਂ ਨੇ ਉਹ ਅੰਮ੍ਰਿਤਸਰ ਦੀ ਨਾਰਕੋਟਿਕਸ ਕੰਟਰੋਲ ਬਿਊਰੋ ਦੀ ਟੀਮ ਵੱਲੋਂ ਫੜੀਆਂ ਗਈਆਂ ਸਨ, ਜਿਸ ਤੋਂ ਬਾਅਦ ਇਹ ਖੇਪ ਚੱਲਣੀ ਸ਼ੁਰੂ ਹੋਈ ਔਰ ਉਸ ਤੋਂ ਬਾਅਦ ਇਹ ਪੂਰਾ ਨੈਟਵਰਕ ਸਾਹਮਣੇ ਆਇਆ ਕਿ ਕਿਵੇਂ ਇਹ ਪੂਰੇ ਦੇਸ਼ ਦੇ ਵਿੱਚ ਇਹ ਮਾਇਆ ਜਾਲ ਚੱਲ ਰਿਹਾ ਹੈ। ਦਰਅਸਲ ਬੱਦੀ ਤੋਂ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਨਸ਼ੀਲੀਆਂ ਗੋਲੀਆਂ ਨੂੰ ਪੰਜਾਬ ਦੇ ਵਿੱਚ ਭੇਜਿਆ ਜਾਂਦਾ ਸੀ, ਤਾਂ ਉਸ ਤੋਂ ਬਾਅਦ ਇਸ ਦੀ ਡਿਸਟ੍ਰੀਬਿਊਸ਼ਨ ਦੇਸ਼ ਦੇ ਵੱਖ-ਵੱਖ ਸੂਬਿਆਂ 'ਚ ਕੀਤੀ ਜਾਂਦੀ ਸੀ ਔਰ ਉਸ ਦੇ ਵਿੱਚ ਅੰਮ੍ਰਿਤਸਰ ਦੇ ਬਹੁਤ ਨਾਮਚੀਨ ਚਿਹਰੇ ਸਾਹਮਣੇ ਆਏ ਸਨ। ਪਰ ਇਹ ਮਾਮਲਾ ਉਸ ਵੇਲੇ ਜ਼ਿਆਦਾ ਉਜਾਗਰ ਹੁੰਦਾ ਹੈ ਕਿ ਜਦੋਂ 20 ਅਪ੍ਰੈਲ ਨੂੰ ਐਨਸੀਬੀ ਦੀ ਇੱਕ ਟੀਮ ਵੱਲੋਂ ਦੁਬਾਰਾ ਰੇਡ ਕੀਤੀ ਜਾਂਦੀ ਹੈ, ਤਾਂ ਉਸ ਦੇ ਵਿੱਚ ਅੰਮ੍ਰਿਤਸਰ ਦਾ ਇੱਕ ਨਾਮੀ ਵਿਅਕਤੀ, ਜੋ ਕਿ ਆਪਣੇ ਆਪ ਨੂੰ ਵੱਡਾ ਫਾਰਮਾਸਿਊਟੀਕਲ ਕਿੰਗ ਮੰਨਦਾ ਸੀ ਅਤੇ ਇੱਕ ਯੂਟਿਊਬਰ ਹੈ ਅਤੇ ਯੂਟਿਊਬ ਦੇ ਉੱਤੇ ਇੱਕ ਨਿਊਜ਼ ਚਲਾਉਣ ਦਾ ਕੰਮ ਕਰਦਾ ਹੈ, ਤਾਂ ਉਸ ਦੇ ਵੱਲੋਂ ਇੱਕ ਵੱਡੇ ਪੱਧਰ ਦੇ ਉੱਤੇ ਇੱਥੇ ਇੱਕ ਕਾਰੋਬਾਰ ਕੀਤਾ ਜਾਂਦਾ ਸੀ। ਤਾਂ ਉਸ ਤੋਂ ਬਾਅਦ ਉਦੋਂ ਤੱਕ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉਹਦੇ ਵਿੱਚ ਕਾਫੀ ਬੋਗਸ ਬਿਲਿੰਗ ਸਾਹਮਣੇ ਆਉਂਦੀਆਂ ਨੇ। ਆਖਿਰਕਾਰ ਬੋਗਸ ਬਿਲਿੰਗ ਹੈ ਕੀ, ਅਸੀਂ ਤੁਹਾਨੂੰ ਉਸ ਦੇ ਬਾਰੇ ਹੁਣ ਜਾਣਕਾਰੀ ਦਿੰਦੇ ਹਾਂ। ਦਰਅਸਲ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਗੋਲੀ, ਜਿਸ ਨੂੰ ਕਿ ਅਸੀਂ ਟਰਾਮਾਡੋਲ ਜਾਂ ਹੋਰ ਵੀ ਜਿਹੜੇ ਨਸ਼ੀਲੇ ਪਦਾਰਥ ਨੇ, ਅਗਰ ਉਸ ਨੂੰ ਖਰੀਦਦੇ ਹਾਂ ਜਾਂ ਵੇਚਦੇ ਹਾਂ ਤਾਂ ਉਸ ਦੀ ਜਾਣਕਾਰੀ ਪੋਰਟਲ 'ਚ ਦੇਣੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਉਸ ਦੇ ਵਾਸਤੇ ਲਾਇਸੈਂਸ ਲੈਣ ਦੀ ਲੋੜ ਹੁੰਦੀ ਹੈ ਔਰ ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਪੋਰਟਲ ਰਾਹੀਂ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਫਿਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਇੱਕ ਈਮੇਲ ਰਾਹੀਂ ਪੋਰਟਲ 'ਚ ਜਾਣਕਾਰੀ ਦੇਣੀ ਹੁੰਦੀ ਹੈ ਔਰ ਹਰ ਵਿਅਕਤੀ ਕੋਲ ਦਵਾਈਆਂ ਰੱਖਣ ਦਾ ਇੱਕ ਲਾਇਸੈਂਸ ਹੁੰਦਾ ਹੈ, ਇੱਕ ਸ਼ਮਤਾ ਹੁੰਦੀ ਹੈ। ਲੇਕਿਨ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਨੇ ਆਪਣੀ ਸ਼ਮਤਾ ਤੋਂ ਵੱਧ ਦਵਾਈਆਂ ਰੱਖੀਆਂ ਹੋਈਆਂ ਸਨ। ਤਾਂ ਐਨਸੀਬੀ ਦੀ ਟੀਮ ਦੀ ਇੱਥੇ ਵੱਧ ਤੋਂ ਵੱਧ ਤਾਰੀਫ ਕੀਤੀ ਜਾਵੇ ਉਹ ਘੱਟ ਹੈ, ਕਿਉਂਕਿ ਉਹਨਾਂ ਨੇ ਇੱਕ ਮਾਈਨਿਊਟਲੀ ਬਹੁਤ ਚੰਗੇ ਤਰੀਕੇ ਦੇ ਨਾਲ ਇਸ ਪੂਰੇ ਘਟਨਾਕ੍ਰਮ ਨੂੰ ਵੇਖਿਆ, ਇਸ ਦੀ ਘੋਖ ਕੀਤੀ ਔਰ ਇੱਕ ਇੱਕ ਪੜਤਾਲ ਦੇ ਨਾਲ ਇੱਕ ਇੱਕ ਕੜੀ ਜੋੜੀ। ਆਖਿਰਕਾਰ ਅੰਮ੍ਰਿਤਸਰ ਦੇ ਵਿੱਚ ਕਿਹੜੀ ਫਾਰਮਾਸਿਊਟੀਕਲ ਕੰਪਨੀ ਵੱਲੋਂ ਡਰੱਗ ਆਂਦਾ ਸੀ, ਕਿਵੇਂ ਇਸ ਨੂੰ ਸਪਲਾਈ ਕੀਤਾ ਜਾਂਦਾ ਸੀ, ਇਸ ਦੀ ਸਾਰੀ ਚੇਨ ਤਿਆਰ ਕੀਤੀ ਗਈ। ਇੱਥੋਂ ਤੱਕ ਕਿ ਉਸ ਦੇ ਬਾਬਤ ਕਿੰਨਾ ਟੈਕਸ ਭਰਿਆ ਗਿਆ ਸੀ, ਕਿੰਨੀ GST ਭਰੀ ਗਈ ਸੀ, ਉਸ ਦੀ ਵੀ ਘੋਖ ਕੀਤੀ ਗਈ। ਔਰ ਉਸ ਤੋਂ ਘੋਖ ਕਰਨ ਤੋਂ ਬਾਅਦ ਜਿਹੜਾ ਹੈ ਇੱਕ ਪਰਚਾ ਜਿਹੜਾ ਹੈ NCB ਵੱਲੋਂ ਦਰਜ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਕਿ ਅੰਮ੍ਰਿਤਸਰ ਦਾ ਇੱਕ ਨਾਮੀ ਵਿਅਕਤੀ, ਉਸ ਨੂੰ ਕਾਬੂ ਕੀਤਾ ਜਾਂਦਾ ਹੈ, ਜੋ ਕਿ ਆਪਣੇ ਆਪ ਨੂੰ ਇੱਕ ਬਹੁਤ ਵੱਡਾ ਕਿੰਗ ਪਿਨ ਕਹਿੰਦਾ ਸੀ ਔਰ ਉਸ ਕਿੰਗ ਪਿਨ ਵੱਲੋਂ ਅੱਗੇ ਵੀ ਦਵਾਈਆਂ ਵੇਚਣ ਦਾ ਕੰਮ ਕੀਤਾ ਜਾਂਦਾ ਸੀ। ਔਰ ਦਵਾਈਆਂ ਵੇਚਣ ਦਾ ਕੰਮ ਇੱਕ ਬਹੁਤ ਅਲੱਗ ਤਰੀਕੇ ਦਾ ਸੀ। ਉਹਦੇ ਵਿੱਚ ਕਈ ਹਸਪੀਟਲਸ ਨੇ, ਅੰਮ੍ਰਿਤਸਰ ਦੇ ਨਾਮੀ ਹਸਪੀਟਲਸ ਨੇ, ਜਿਨ੍ਹਾਂ ਨੂੰ ਕਿ ਦਵਾਈਆਂ ਵੇਚੀਆਂ ਜਾਂਦੀਆਂ ਸੀ, ਚਾਹੇ ਉਹ ਟਰਾਮਾਡੋਲ ਹੋਵੇ ਜਾਂ ਹੋਰ ਵੀ ਜਿਹੜੀਆਂ ਨੇ ਜੀਵਨ ਰਕਸ਼ਕ ਗੋਲੀਆਂ, ਜਿਹਨੂੰ ਅਸੀਂ ਐਂਟੀਬਾਇਓਟਿਕ ਗੋਲੀ ਕਹਿੰਦੇ ਆ, ਉਹ ਵੀ ਵੇਚੀਆਂ ਜਾਂਦੀਆਂ ਸੀ। ਔਰ ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿਸ ਵਿਅਕਤੀ ਕੋਲ 500 ਦਵਾਈਆਂ ਵੇਚਣ ਦੀ ਸ਼ਮਤਾ ਹੁੰਦੀ ਸੀ, 500 ਗੋਲੀਆਂ ਵੇਚਣ ਦੀ ਸ਼ਮਤਾ ਹੁੰਦੀ ਸੀ, ਉਸ ਨੂੰ 2000 ਗੋਲੀਆਂ ਸਪਲਾਈ ਕੀਤੀਆਂ ਗਈਆਂ। ਤੋਂ ਇੱਥੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜਾ ਨੈਕਸਸ ਹੈ ਬਹੁਤ ਤਕੜਾ ਸੀ, ਕਿਉਂਕਿ ਜਿਹੜਾ ਵਿਅਕਤੀ ਇੱਥੇ ਹੁੰਦਾ ਹੈ ਉਸ ਨੂੰ ਹੁੰਦਾ ਹੈ ਕਿ ਜਲਦ ਤੋਂ ਜਲਦ ਜਿਹੜਾ ਹੈ ਉਹ ਇਹਨਾਂ ਦਵਾਈਆਂ ਨੂੰ ਵੇਚ ਸਕੇ, ਵੇਚ ਕੇ ਜਿਹੜੇ ਕੰਜ਼ਿਊਮਰ ਨੇ ਉਹਨਾਂ ਨੂੰ ਦੇ ਦਿੱਤਾ ਜਾਵੇ ਤਾਂ ਕਿ ਉਹ ਪੂਰੇ ਦੇਸ਼ ਦੇ ਵਿੱਚ ਇਸ ਨੈਟਵਰਕ ਨੂੰ ਫੈਲਾ ਸਕਣ। ਤਾਂ ਉਸ ਦੇ ਵਿੱਚ ਜਿਹੜਾ ਹੈ ਜਿਸ ਦੀ ਕੈਪੈਸਿਟੀ 500 ਗੋਲੀਆਂ ਰੱਖਣ ਦੀ ਸੀ, ਉਸ ਨੂੰ 2000 ਗੋਲੀਆਂ ਤੱਕ ਵੰਡੀਆਂ ਗਈਆਂ। ਤਾਂ ਇਸ ਤਰ੍ਹਾਂ ਦੀ ਬਿਲਿੰਗ ਜਿਹੜੀ ਹੈ NCB ਦੇ ਹੱਥ 'ਚ ਲੱਗੀ ਹੈ, ਜਿਸ ਕਰਕੇ ਅੰਮ੍ਰਿਤਸਰ ਦੇ ਦੋ ਵੱਡੇ ਹਸਪੀਟਲ ਜਿਹੜੇ ਇਸ ਦੇ ਘੇਰੇ 'ਚ ਆਏ ਨੇ ਤੇ ਉਹਨਾਂ ਦੇ ਉੱਤੇ ਮਾਮਲਾ ਦਰਜ ਕਰਕੇ ਉਹਨਾਂ ਨੂੰ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਵੀ ਭੇਜ ਦਿੱਤਾ ਗਿਆ ਹੈ। ਤਾਂ ਹੁਣ ਤੁਹਾਨੂੰ ਇਹ ਦੱਸਣਾ ਚਾਹਾਂਗੇ ਕਿ ਆਖਿਰਕਾਰ ਇਹ ਹੈ ਕੀ ਹੈ। ਦਰਅਸਲ ਇਹਦੀ ਸਪਲਾਈ ਜਿਹੜੀ ਹੈ ਇਕੱਲੇ ਅੰਮ੍ਰਿਤਸਰ ਚੋਂ ਨਹੀਂ, ਬਲਕਿ ਦਿੱਲੀ ਅਤੇ ਗਾਜ਼ੀਆਬਾਦ ਵਾਲੇ ਹੋਰ ਸ਼ਹਿਰਾਂ 'ਚ ਹੁੰਦੀ ਹੈ। ਇਹਦੇ ਵਿੱਚ ਇੱਕ ਫਰਜ਼ੀ ਜਿਹੜੀ ਨੇ ਇੱਕ ਕੰਪਨੀਜ਼ ਕ੍ਰੀਏਟ ਕੀਤੀਆਂ ਜਾਂਦੀ ਹੈ, ਜਿਨ੍ਹਾਂ ਦਾ ਮਕਸਦ ਹੁੰਦਾ ਹੈ ਕਿ ਉਹ ਦੇਸ਼ ਦੇ ਵਿੱਚ ਵਪਾਰ ਕਰ ਰਹੀਆਂ ਨੇ, ਲੇਕਿਨ ਉਹ ਕੰਪਨੀਜ਼ ਹੁੰਦੀਆਂ ਨੇ ਜਿਨ੍ਹਾਂ ਦੇ ਲਾਇਸੈਂਸ ਕਿਤੇ ਨਾ ਕਿਤੇ ਰੱਦ ਕਰ ਦਿੱਤੇ ਜਾਂਦੇ ਨੇ ਤੇ ਰੱਦ ਕਰਨ ਤੋਂ ਬਾਅਦ ਉਹ ਨਵੇਂ ਤਰੀਕੇ ਦੇ ਨਾਲ ਇਸ ਨੂੰ ਸ਼ੁਰੂ ਕਰਦੇ ਨੇ। ਤਾਂ ਉਸ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਸਪੈਸ਼ਲੀ ਤੌਰ ਦੇ ਉੱਤੇ ਨਾਰਕੋਟਿਕਸ ਕੰਟਰੋਲ ਬਿਊਰੋ ਦੀ ਟੀਮ ਪਿਛਲੇ ਕੁਝ ਸਮੇਂ 'ਚ ਵਰਕ ਕਰ ਰਹੀ ਸੀ, ਕਿਉਂਕਿ ਇਸ ਦੀ ਪਹਿਲੀ ਖੇਪ ਵੀ ਅੰਮ੍ਰਿਤਸਰੋਂ ਪਕੜੀ ਗਈ ਸੀ। ਤਾਂ ਉਸ ਤੋਂ ਬਾਅਦ ਪੂਰਾ ਨੈਕਸਸ ਚੱਲਦਾ ਹੈ, ਜਿਸ ਤੋਂ ਬਾਅਦ 15 ਲੋਕਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਪੂਰੇ ਦੇਸ਼ ਭਰ ਦੇ ਵਿੱਚ ਕੀਤੀ ਗਈ ਹੈ। ਲੇਕਿਨ ਹੁਣ ਅੱਜ ਅਗਰ ਗੱਲ ਕਰੀਏ ਤਾਂ ਇਹਨਾਂ ਦੀ ਗਿਣਤੀ ਵੱਧ ਕੇ 17 ਹੋ ਚੁੱਕੀ ਹੈ। ਤਾਂ 17 ਲੋਕ ਇਸ ਪੂਰੇ ਧੰਦੇ ਦੇ ਵਿੱਚ ਕਾਬੂ ਕੀਤੇ ਜਾ ਚੁੱਕੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬਿਨਾਂ ਲਾਇਸੈਂਸ ਦੇ ਚੱਲ ਰਹੇ ਇਸ ਗੋਰਖ ਧੰਦੇ ਨੂੰ ਫੜਨਾ ਕੋਈ ਆਸਾਨ ਕੰਮ ਨਹੀਂ ਸੀ, ਲੇਕਿਨ ਨਾਰਕੋਟਿਕਸ ਕੰਟਰੋਲ ਬਿਊਰੋ ਵੱਲੋਂ ਇੱਕ ਬਹੁਤ ਚੰਗਾ ਕੰਮ ਕੀਤਾ ਗਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅੰਮ੍ਰਿਤਸਰ ਦੇ ਵਿੱਚ, ਸਭ ਤੋਂ ਵੱਡੀ ਗੱਲ ਹੈ ਕਿਉਂਕਿ ਜੋ ਅਮਿਤ ਸ਼ਾਹ ਨੇ ਖਾਸ ਤੌਰ ਤੇ ਅੰਮ੍ਰਿਤਸਰ ਦੀ ਟੀਮ ਨੂੰ ਕਹਿੰਦੇ ਨੇ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਇਸ ਦਾ ਨੈਕਸਸ ਸਭ ਤੋਂ ਵੱਡਾ ਨਜ਼ਰ ਆ ਰਿਹਾ, ਕਿਉਂਕਿ ਅੰਮ੍ਰਿਤਸਰ ਦੇ ਨਾਲ ਨਾਲ ਜਿਹੜੇ ਇਲਾਕੇ ਨੇ, ਕਿਉਂਕਿ ਬੀਤੇ ਕੁਝ ਸਮੇਂ ਦੇਖਿਆ ਗਿਆ ਸੀ ਕਿ ਬਹੁਤ ਤਗੜੀ ਸਪਲਾਈ ਇਹਨਾਂ ਇਲਾਕਿਆਂ 'ਚ ਚੱਲ ਰਹੀ ਹੈ, ਤਾਂ ਉਹਨਾਂ ਇਲਾਕਿਆਂ ਨੂੰ ਸਪਲਾਈ ਕਰਨ ਵਾਲੇ ਸ਼ਖਸ ਜਿਹੜੇ ਨੇ ਉਹ ਅੰਮ੍ਰਿਤਸਰ 'ਚ ਬੈਠੇ ਸੀ, ਜਿਨ੍ਹਾਂ ਨੂੰ ਕਿ ਕਾਬੂ ਕੀਤਾ ਗਿਆ ਹੈ ਔਰ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਹੁਣ ਤੁਹਾਨੂੰ ਦੱਸਣਾ ਚਾਹਾਂਗੇ ਕਿ ਆਖਿਰਕਾਰ ਤਾਜ਼ਾ ਮਾਮਲਾ ਕੀ ਹੈ।
ਤਾਜ਼ਾ ਮਾਮਲਾ, 31,700 ਦੇ ਕਰੀਬ ਗੋਲੀਆਂ ਜਿਹੜੀਆਂ ਹੈ ਅੰਮ੍ਰਿਤਸਰ ਦੇ ਇੱਕ ਯੂਟਿਊਬਰ ਕੋਲੋਂ ਬਰਾਮਦ ਕੀਤੀਆਂ ਗਈਆਂ ਔਰ ਉਸ ਤੋਂ ਬਾਅਦ ਉਸ ਦੇ ਜਿਹੜਾ ਭਰਾ ਹੈ, ਜੋ ਉਸ ਫਰਮ ਦੇ ਵਿੱਚ ਮਾਲਕ ਹੈ, ਉਸ ਨੂੰ ਕਾਬੂ ਕੀਤਾ ਗਿਆ ਹੈ। ਤਾਂ ਫਿਲਹਾਲ ਇਸ ਦੇ ਵਿੱਚ ਬਾਕੀ ਲੋਕ ਫਰਾਰ ਦੱਸੇ ਜਾ ਰਹੇ ਨੇ, ਪਰ ਉਹ ਸ਼ਖਸ ਅੱਗੇ ਹਸਪੀਟਲਸ ਨੂੰ ਸਪਲਾਈ ਕਰਦਾ ਸੀ। ਹਸਪੀਟਲ ਨੂੰ ਕਿਸ ਤਰੀਕੇ ਨਾਲ ਸਪਲਾਈ ਕਰਦਾ ਸੀ, ਉਸ ਦੇ ਵਿੱਚ ਜਿਹੜੇ ਹਸਪੀਟਲਸ ਨੇ, ਅਸੀਂ ਉਹਨਾਂ ਨੂੰ ਗਲਤ ਇਸ ਲਈ ਨਹੀਂ ਕਹਿ ਰਹੇ ਕਿਉਂਕਿ ਉਹ ਉਹਨਾਂ ਕੋਲੋਂ ਡਰਦੇ ਸੀ ਔਰ ਡਰ ਦੇ ਮਾਰੇ ਜਿਹੜਾ ਹੈ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਤੁਸੀਂ ਸਾਡੀ ਮੈਡੀਸਿਨ ਖਰੀਦੋ, ਅਗਰ ਨਹੀਂ ਖਰੀਦੋਗੇ ਤਾਂ ਅਸੀਂ ਤੁਹਾਡਾ ਨੁਕਸਾਨ ਕਰਾਂਗੇ। ਤਾਂ ਇਸ ਕਰਕੇ ਜਿਸ ਵਿਅਕਤੀ ਦੀ 500 ਗੋਲੀ ਦੀ ਸ਼ਮਤਾ ਹੁੰਦੀ ਸੀ, ਉਸ ਨੂੰ 2000 ਗੋਲੀਆਂ ਦੀ ਸ਼ਮਤਾ ਦੇ ਨਾਲ ਦਵਾਈਆਂ ਵੇਚ ਦਿੱਤੀਆਂ ਜਾਂਦਾ ਸੀ। ਲੇਕਿਨ ਜਦੋਂ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਰੇਡ ਹੁੰਦੀ ਹੈ ਤਾਂ ਉਸ ਤੋਂ ਬਾਅਦ ਸਾਹਮਣੇ ਆਉਂਦੇ ਨੇ ਕਿ ਦੋ ਨਾਮੀ ਹਸਪੀਟਲ, ਜੋ ਕਿ ਪੇਸ਼ੇ ਤੋਂ ਬਹੁਤ ਸ਼ਰੀਫ ਨੇ, ਉਹਨਾਂ ਦਾ ਇਸ ਤਰ੍ਹਾਂ ਦਾ ਕੋਈ ਪਿਛਲਾ ਕ੍ਰਿਮੀਨਲ ਰਿਕਾਰਡ ਵੀ ਨਹੀਂ ਹੈ ਔਰ ਅੰਮ੍ਰਿਤਸਰ ਦੇ ਵਿੱਚ ਜਿਹੜੇ ਉਹ ਹਸਪੀਟਲ ਚਲਾ ਰਹੇ ਨੇ, ਉਹਨਾਂ ਦਾ ਅਕਸ ਵੀ ਬਹੁਤ ਅੱਛਾ ਹੈ, ਲੇਕਿਨ ਇੱਕ ਵਿਅਕਤੀ ਦੇ ਪ੍ਰੈਸ਼ਰ ਕਰਕੇ ਉਹਨਾਂ ਵੱਲੋਂ ਇਹ ਮੈਡੀਸਿਨ ਖਰੀਦਣੀਆਂ ਪਈਆਂ। ਲੇਕਿਨ ਜਦੋਂ ਬਿਲਿੰਗ ਦੀ ਚੈਕਿੰਗ ਹੋਈ ਤਾਂ ਉਸ ਦੇ ਵਿੱਚ ਉਹਨਾਂ ਕੋਲ ਓਵਰ ਜਿਹੜੀ ਹੈ ਦਵਾਈਆਂ ਪਾਈਆਂ ਗਈਆਂ, ਜਿਸ ਕਰਕੇ ਉਹਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ। ਪਰ ਵੱਡਾ ਸਵਾਲ ਹੈ ਕਿ ਆਖਿਰਕਾਰ ਇਹ ਨੈਟਵਰਕ ਟੁੱਟੇਗਾ ਕਿਵੇਂ? ਕਿਉਂਕਿ ਇਸ ਮਾਮਲੇ ਦੇ ਵਿੱਚ ਚਾਹੇ 547 ਕਰੋੜ ਦੀ ਮੈਡੀਸਨ, ਜਿਹੜੀ ਕਿ ਨਸ਼ੇ ਵਾਲੀ ਦਵਾਈ ਹੈ, ਉਸ ਨੂੰ ਰਿਕਵਰ ਕਰ ਲਿੱਤਾ ਗਿਆ ਹੈ, ਜਿਸ ਦੇ ਕਿ ਪੋਲ ਖੁੱਲ੍ਹਣੇ ਬਾਕੀ ਹੈ। ਲੇਕਿਨ ਹੁਣ ਇਸ ਮਾਮਲੇ ਦੇ ਵਿੱਚ ਅਗਲਾ ਸਟੈਪ ਇਹ ਆ ਰਿਹਾ ਕਿ ਵਿਜੀਲੈਂਸ ਦੀ ਟੀਮ ਬਹੁਤ ਜਲਦੀ ਇਸ ਮਾਮਲੇ ਦੇ ਵਿੱਚ ਇਨਕੁਆਇਰੀ ਕਰ ਰਹੀ ਹੈ। ਸਾਡੇ ਇੱਕ ਵਿਜੀਲੈਂਸ ਦੇ ਵੱਡੇ ਅਧਿਕਾਰੀ ਨਾਲ ਗੱਲ ਹੋਈ ਹੈ, ਜਿਸ ਨੇ ਕਿ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਸਾਡੇ ਨਾਲ ਰੱਖੀ ਹੈ, ਤਾਂ ਉਸਨੇ ਕਿਹਾ ਹੈ ਕਿ ਇਹ ਮਾਮਲਾ ਕਾਫੀ ਸੰਵੇਦਨਸ਼ੀਲ ਹੈ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਟੀਮ ਵਿਜ਼ਿਟ ਕਰੇਗੀ। ਇਸ ਤੋਂ ਇਲਾਵਾ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ GST ਇਸ ਮਾਮਲੇ ਦੇ ਵਿੱਚ ਬਣਦੀ ਸੀ, ਕਿਆ ਉਹ GST ਦੀ ਪੂਰੀ ਅਦਾਇਗੀ ਹੋਈ ਹੈ, ਉਸ ਦਾ ਪੂਰੀ ਪੜਤਾਲ ਕੀਤੀ ਜਾਏਗੀ। ਇਸ ਦੇ ਨਾਲ ਨਾਲ ਇਨਕਮ ਟੈਕਸ ਦੇ ਅਧਿਕਾਰੀ ਵੀ ਪਿਛਲੇ ਕੁਝ ਸਮੇਂ ਤੋਂ ਕਾਫੀ ਐਕਟਿਵ ਹੋ ਚੁੱਕੇ ਨੇ, ਕਿਉਂਕਿ 547 ਕਰੋੜ ਦੀ ਅਗਰ ਗੱਲ ਕਰੀਏ ਤਾਂ 33% ਇਨਕਮ ਟੈਕਸ ਭਰਨਾ ਇਸ ਦਾ ਜ਼ਰੂਰੀ ਹੁੰਦਾ ਹੈ ਕਿ ਕੀ ਉਹਦਾ ਇਨਕਮ ਟੈਕਸ ਭਰਿਆ ਗਿਆ ਹੈ ਜਾਂ ਨਹੀਂ, ਇਸ ਦੀ ਵੀ ਪੜਤਾਲ ਹੁਣ ਕੀਤੀ ਜਾ ਰਹੀ ਹੈ। ਕੁੱਲ ਮਿਲਾ ਕੇ ਅਗਰ ਗੱਲ ਕੀਤੀ ਜਾਵੇ ਤਾਂ ਅਮਿਤ ਸ਼ਾਹ ਹੋਣਾਂ ਦੇ ਟਵੀਟ ਦੇ ਨਾਲ ਪੂਰੇ ਦੇਸ਼ ਦੇ ਵਿੱਚ ਔਰ ਖਾਸ ਕਰਕੇ ਪੰਜਾਬ ਔਰ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਇੱਕ ਹੜਕੰਪ ਮਚਿਆ ਹੈ ਕਿ ਆਖਿਰਕਾਰ ਐਡਾ ਵੱਡਾ ਕਾਰੋਬਾਰ ਅੰਮ੍ਰਿਤਸਰ ਅਤੇ ਹੋਰ ਸੂਬਿਆਂ ਨਾਲ ਮਿਲ ਕੇ ਕਿਵੇਂ ਚੱਲ ਰਿਹਾ ਸੀ, ਕਿਵੇਂ ਨਕਲੀ ਫਾਰਮਾਸਿਊਟੀਕਲ ਕੰਪਨੀ ਲਾਇਸੈਂਸ ਤਿਆਰ ਕਰਦੀਆਂ ਨੇ ਔਰ ਇਸ ਨੂੰ ਪੂਰੇ ਦੇਸ਼ ਦੇ ਵਿੱਚ ਸਪਲਾਈ ਕੀਤੀ ਜਾਂਦੀਆਂ ਨੇ। ਤੇ ਆਖਿਰਕਾਰ ਦੱਸਿਆ ਜਾ ਰਿਹਾ ਹੈ ਕਿ 1 ਲੱਖ ਦੇ ਕਰੀਬ 135 ਟਨ ਜਿਹੜਾ ਹੈ ਇਹ ਨਸ਼ੇ ਦੀ ਸਮੱਗਰੀ ਜਿਹੜੀ ਹੈ ਬਰਾਮਦ ਕੀਤੀ ਗਈ ਹੈ ਔਰ ਇਸ ਦੇ ਵਿੱਚ ਜਿਹੜਾ ਹੈ ਨਾਰਕੋਟਿਕਸ ਕੰਟਰੋਲ ਬਿਊਰੋ ਪ੍ਰਸ਼ੰਸਾ ਦਾ ਹੱਕਦਾਰ ਹੈ, ਕਿਉਂਕਿ ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਔਰ ਇਸ ਨੈਕਸਸ ਨੂੰ ਬ੍ਰੇਕ ਕੀਤਾ ਗਿਆ ਹੈ। ਪਰ ਉਹ ਲੋਕ ਜਿਹੜੇ ਨੇ ਕੌਣ ਨੇ, ਉਹਨਾਂ ਦੇ ਨਾਮ ਕਦੋਂ ਸਾਹਮਣੇ ਆਉਂਦੇ ਨੇ, ਕਦੋਂ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਕਿਸ ਕਿਸ ਤਰ੍ਹਾਂ ਦਾ ਉਹਨਾਂ ਵੱਲੋਂ ਨੈਟਵਰਕ ਚਲਾਇਆ ਜਾ ਰਿਹਾ ਸੀ, ਇਹ ਵੇਖਣ ਵਾਲਾ ਵਿਸ਼ਾ ਹੈ। ਤਾਂ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਤਾਜ਼ਾ ਅਪਡੇਟ ਅਸੀਂ ਤੁਹਾਨੂੰ ਲਗਾਤਾਰ ਦਿੰਦੇ ਰਹਾਂਗੇ। ਲੇਕਿਨ ਅੱਜ ਤੱਕ ਦੀ ਗੱਲ ਕਰੀਏ ਤਾਂ ਬੀਤੇ ਕੁਝ ਸਮੇਂ ਦੇ ਵਿੱਚ ਇਸ ਮਾਫੀਆ ਦਾ ਇੱਕ ਵੱਡਾ ਨੈਟਵਰਕ ਪੂਰੇ ਪੰਜਾਬ ਦੇ ਵਿੱਚ ਔਰ ਪੂਰੇ ਦੇਸ਼ ਵਿੱਚ ਚੱਲ ਰਿਹਾ ਸੀ। ਚਾਰ ਸੂਬੇ, ਕਿਉਂਕਿ ਅਮਿਤ ਸ਼ਾਹ ਬਾਰ-ਬਾਰ ਕਹਿ ਰਹੇ ਨੇ ਚਾਰ ਸੂਬੇ। ਚਾਰ ਸੂਬੇ ਕਿਹੜੇ ਨੇ? ਉੱਤਰਾਖੰਡ ਹੈ, ਹਿਮਾਚਲ ਹੈ, ਦਿੱਲੀ ਹੈ ਤੇ ਪੰਜਾਬ। ਪੰਜਾਬ ਇੱਕ ਵਾਰ ਸਪਲਾਇਰ ਬਣਿਆ ਔਰ ਉਸ ਤੋਂ ਬਾਅਦ ਇਹ ਨੈਕਸਸ ਨੂੰ ਬ੍ਰੇਕ ਕੀਤਾ ਗਿਆ ਹੈ। ਇਸ ਦੇ ਵਿੱਚ ਹੋਰ ਬਹੁਤ ਸਾਰੇ ਨਾਮ ਨੇ, ਆਉਣ ਵਾਲੇ ਸਮੇਂ 'ਚ ਉਹਨਾਂ ਦਾ ਖੁਲਾਸਾ ਕਰਾਂਗੇ, ਪਰ ਵੱਡੀ ਰਿਕਵਰੀ ਹੈ। ਵਧਾਈ ਦੇ ਪਾਤਰ ਨੇ ਉਹ ਲੋਕ ਜਿਨ੍ਹਾਂ ਨੇ ਕਿ 4 ਮਹੀਨੇ ਦੀ ਇੱਕ ਡੀਪਲੀ ਇਨਵੈਸਟੀਗੇਸ਼ਨ ਕੀਤੀ ਤਾਂ ਉਹਨਾਂ ਲੋਕਾਂ ਦੇ ਉੱਤੇ ਹੱਥ ਪਾਇਆ ਜਿਹੜੇ ਕਿ ਇਸ ਦੇ ਮੁੱਖ ਗੁਨਹਗਾਰ ਸਨ। ਪਰ ਸਵਾਲ ਹੈ ਕਿ ਆਖਿਰਕਾਰ ਪੈਸੇ ਦੀ ਕੰਜ਼ੰਪਸ਼ਨ ਕਿਵੇਂ ਗਈ, ਕਿਉਂਕਿ 547 ਕਰੋੜ ਇੱਕ ਬਹੁਤ ਵੱਡੀ ਅਮਾਉਂਟ ਹੈ ਔਰ ਉਹਦੇ ਨਾਲ ਬਹੁਤ ਸਾਰਾ ਦੇਸ਼ ਦੇ ਵਿੱਚ ਪੈਸਾ ਲੱਗ ਸਕਦਾ ਹੈ, ਪੈਸਾ ਸੁਧਾਰ ਹੋ ਸਕਦਾ ਹੈ, ਕਿਉਂਕਿ ਅਮਿਤ ਸ਼ਾਹ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਨਸ਼ਾ ਮੁਕਤ ਭਾਰਤ ਕਰਨ ਦੇ ਵਿੱਚ ਇਹ ਇੱਕ ਅਹਿਮ ਕਦਮ ਹੈ। ਪਰ ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਹੋਰ ਬੜੇ ਖੁਲਾਸੇ ਹੋਣਗੇ। ਪਰ ਸਭ ਦੀਆਂ ਨਿਗਾਹਾਂ ਇਸ ਵੇਲੇ ਉਸ ਸ਼ਖਸ ਤੇ ਹੈ ਜੋ ਕਿ ਇਸ ਵੇਲੇ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਹੈ, ਔਰ ਜਿਸ ਵੇਲੇ ਉਹ ਪੁਲਿਸ ਦੀ ਗ੍ਰਿਫਤ 'ਚ ਆਂਦਾ ਹੈ ਤਾਂ ਉਸ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਸਕਦੀ ਹੈ। ਤਾਂ ਕੁੱਲ ਮਿਲਾ ਕੇ 547 ਕਰੋੜ ਦੇ ਜਿਹੜੇ ਇਸ ਨੈਕਸਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੁੰਦੇ ਰਹਿਣਗੇ ਤੇ ਵਿਸਤ੍ਰਿਤ ਰਿਪੋਰਟ ਲਗਾਤਾਰ ਅਸੀਂ ਤੁਹਾਨੂੰ ਆਪਣੇ ਪੇਜ Great Punjab TV ਦੇ ਉੱਤੇ ਸਾਂਝੀ ਕਰਦੇ ਰਹਾਂਗੇ।